ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਟਾਈਮ ਹੋ ਚੁੱਕਿਆ ਭਾਈ ਪੌਣੇ ਇੱਕ ਦਾ। ਕੰਮ ਧੰਦਾ ਤਾਂ ਨਿਬੇੜ ਲਿਆ ਮੈਂ, ਬਾਰਾਂ ਵਜੇ ਦੇ ਨਾਲ ਹੀ ਨਿਬੇੜ ਲਿਆ ਸੀ। ਫਿਰ ਸਿਰ ਸੁਰ ਨਹਾਉਣ ਲੱਗ ਗਈ ਮੈਂ, ਪੰਜ ਛੇ ਦਿਨ ਹੋ ਗਏ ਸੀ ਸਿਰ ਨਹਾਤੀ ਨੂੰ, ਤੇ ਫਿਰ ਮੈਂ ਕਿਹਾ ਚੱਲ ਸਿਰ ਨਹਾ ਲਈਏ। ਫਿਰ ਆਪਾਂ ਜਾਣਾ ਵੋਟ ਪਾਉਣ। ਡੈਡੀ ਦਾ ਫੋਨ ਆਇਆ ਸੀ, ਕਹਿੰਦੇ ਤੁਸੀਂ ਵੋਟ ਪਾ ਜਾਓ। ਤੇ ਦੋ ਹੁਣ ਆਏ ਆ ਵੀ ਵੋਟ ਪਾਏ ਅੱਗੇ। ਫਿਰ ਮਾਮੀ ਤੇ ਮੈਨੂੰ ਲੱਗਦਾ ਮੰਮੀ ਆਉਂਦੀਆਂ, ਦੋਨੇ ਬੱਸ ਤੇ ਆਉਣਗੀਆਂ ਸ਼ਾਇਦ। ਕਹਿੰਦੇ ਵੀ ਨਹਾਉਣ ਨੂਣ ਆ ਜਾਂਗੇ ਕਹਿੰਦੇ ਘਰੇ, ਤੇ ਵੀ ਉੱਥੇ ਨਾਨੀ ਕੋਲੇ ਮਾਮਾ ਹੈਗਾ। ਤੇ ਐ ਨਹੀਂ ਮੈਂ ਮੈਂ ਪੁੱਛਿਆ ਵੀ ਨਹੀਂ ਵੀ ਮੰਮੀ ਆਊਗੀ ਨਾਲ ਕਿ ਮਾਮਾ ਤੇ ਮਾਮੀ ਦੋਨੇ ਆਉਣਗੇ। ਤੇ ਉਹ ਕਹਿੰਦੇ ਸੀ ਆਵਾਂਗੇ, ਨਾਲੇ ਆਥਣੇ ਕਹਿੰਦੇ ਵੀ ਨਾਲੇ ਤਾਂ ਅਸੀਂ ਦਹ ਲੈ ਜਾਂਗੇ ਰੋਟੀ ਟਾਈਮ ਨਾਲ, ਤੇ ਨਾਲੇ ਕਹਿੰਦੇ ਅਸੀਂ ਨਹਾ ਨੂਹ ਜਾਂਗੇ। ਤੇ ਕੰਮ ਧੰਦਾ ਕਰ ਲਿਆ ਜੀ ਆਪਾਂ, ਸਾਰੇ ਕੱਪੜੇ ਧੋ ਤੇ। ਤੇ ਕੱਲ੍ਹ ਮਾਮੀ ਹੋਰੇ ਨੇ ਆਪਦੇ ਫੜਾਏ ਸੀ, ਮਾਮੀ ਨੇ ਤੇ ਮੰਮੀ ਨੇ, ਉਹ ਧੋਤੇ ਉਹਨਾਂ ਦੇ ਭੈਣ ਕੀ ਮਸ਼ੀਨ 'ਚ ਸੁਕਾ ਕੇ ਲਿਆਂਦੇ ਆ, ਵੀ ਕਹਿੰਦੇ ਸੁੱਕ ਜਾਣਗੇ, ਕਹਿੰਦੇ ਨਹਾ ਕੇ ਫਿਰ ਪਾਵਾਂਗੇ। ਤੇ ਬਾਕੀ ਜੀ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ। ਤੇ ਬਾਕੀ ਜੀ ਮਾਮੀ ਹੋਰੇ ਆਏ ਜਦੋਂ ਤੁਹਾਨੂੰ ਜਰੂਰ ਮਿਲਾ, ਜੇ ਤਾਂ ਮਾਮਾ ਨਾਲ ਹੋਇਆ ਫੇਰ ਤਾਂ ਨਹੀਂ, ਫਿਰ ਤਾਂ ਸੰਗ ਜੀ ਆਉਂਦੀ ਆ, ਤੇ ਜੇ ਨਾ ਹੋਇਆ ਨਾਲ ਫਿਰ ਜਰੂਰ ਮਿਲਾਉਂਗੀ ਮਾਮੀ ਨਾਲ ਤੁਹਾਨੂੰ ਮੈਂ। ਤੇ ਆ ਮੰਮੀ ਦਾ ਤੇ ਮਾਮੀ ਦਾ ਸੂਟ, ਆ ਮਾਮੀ ਦਾ ਸੂਟ ਆ ਮੰਮੀ ਦਾ, ਜਿਹੜੇ ਕੱਲ੍ਹ ਫੜਾਏ ਸੀ ਧੋਤੇ ਪਏ ਆ। ਤੇ ਚਲੋ ਜੀ ਕੇਰਾਂ ਹੁਣ ਵੋਟ ਪਾਏ ਅੱਗੇ ਆਪਾਂ, ਤੇ ਤੁਹਾਨੂੰ ਮਿਲਾਂਗੇ ਫੇਰ। ਬਾਕੀ ਜੀ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਲਾਈਕ ਕਰਿਓ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਕੱਪੜੇ ਦੇਖੋ ਜੀ ਕਿੰਨੇ ਹੋ, ਕੁਛ ਅੱਜ ਵਾਲੇ ਆ, ਕੁਛ ਕੱਲ੍ਹ ਵਾਲੇ ਆ। ਤੇ ਅੱਜ ਤਾਂ ਠੀਕ ਆ, ਧੁੱਪ ਕੱਢ ਲਈ ਟਾਈਮ ਨਾਲ, ਗਿਆਰਾਂ ਕੁ ਵਜੇ ਸੂਰਜ ਦਿਖਾਉਣ ਲੱਗ ਗਿਆ ਸੀ, ਪਰ ਇੰਨੀ ਕੁ ਧੁੱਪ ਹੈ ਨਹੀਂ, ਮੱਧਮ ਜੀ ਹੈ। ਤੇ ਚਲੋ ਜੀ ਹੁਣ ਤੁਹਾਨੂੰ ਆਪਾਂ ਫੇਰ ਮਿਲਦੇ ਹਾਂ ਆ ਕੇ। ਲਓ ਜੀ ਆਪਾਂ ਆ ਗਏ ਸੀ ਉਧਰੋਂ ਭੈਣ ਕੇ ਘਰੋਂ। ਭੈਣ ਦੇ ਬਲੌਗ ਦੇ ਵਿੱਚ ਤੁਸੀਂ ਦੇਖੋ ਦੇਖੋਗੇ। ਤੇ ਸਹੀ ਦੋ ਵੱਜ ਗਏ, ਦੋ ਤੋਂ ਉੱਤੇ ਆ ਦਸ ਮਿੰਟ। ਤੇ ਮੈਂ ਧਰ ਲਈ ਆ ਕੇ ਚਾਹ, ਬਸ ਚਾਹ ਪੀ ਕੇ ਅੱਜ ਤਾਂ ਰੈਸਟ ਹੋਈ ਨਹੀਂ, ਨਹੀਂ ਤਾਂ ਘੰਟਾ ਸਾਰਾ ਰੈਸਟ ਕਰ ਲੈਂਦੇ ਢੂਈ ਸਿੱਧੀ ਕੋਈ। ਤੇ ਫਿਰ ਅੱਜ ਉਧਰ ਵਗ ਗਏ ਵੋਟ ਪਾਉਣ, ਘੰਟਾ ਉਧਰ ਲੱਗ ਗਿਆ। ਤੇ ਲਓ ਜੀ ਆਪਾਂ ਧਰ ਲਈਏ ਚਾਏ ਚਾਏ ਚਾਏ। ਤੇ ਮਾਮੇ ਹੋਰਾਂ ਨੂੰ ਅਸੀਂ, ਮੈਂ ਤਾਂ ਆਖਿਆ, ਮੈਂ ਤਾਂ ਜਸ਼ਨ ਤਾਂ ਹੀ ਕਰੀ ਜਾਂਦੇ ਸੀ ਆ ਗਏ ਹੋਣਗੇ ਜਸ਼ਨੇ। ਹੁਣ ਅਸੀਂ ਘਰੇ ਆਏ ਤੇ ਹਜੇ ਤੱਕ ਆਏ। ਹੁਣ ਫੋਨ ਲਾ ਕੇ ਪੁੱਛਿਆ ਜਸ਼ਨੇ, ਕਹਿੰਦੇ ਤਿੰਨ ਸਾਢੇ ਤਿੰਨ ਚਾਰ ਵਜੇ ਆਵਾਂਗੇ। ਤੇ ਪਹਿਲਾਂ ਸਾਨੂੰ ਫੋਨ ਕਰਕੇ ਕਹਿਤਾ ਕਿ ਪਾਣੀ ਧਰ ਦਿਓ ਦਿੱਤਾ ਪਤੀਲਾ। ਅਸੀਂ ਕਿਹੜੇ ਵੇਲੇ ਦਾ ਪਾਣੀ ਦਿੱਤਾ ਕਰਿਆ, ਬਾਰਾਂ ਸਾਢੇ ਬਾਰਾਂ ਵਜੇ ਦਾ, ਤੇ ਹਜੇ ਤੱਕ ਆਏ ਨਹੀਂ। ਜਦੋਂ ਜਦੋਂ ਨੂੰ ਮੈਂ ਕਿਹਾ ਉਦੋਂ ਨੂੰ ਆਉਣਗੇ, ਉਦੋਂ ਨੂੰ ਪਾਣੀ ਦੁਬਾਰੇ ਠਰ ਜਾਣਾ, ਹੁਣ ਦੁਬਾਰੇ ਤੱਤਾ ਕਰਨਾ ਪਊਗਾ।
ਲਓ ਜੀ, ਵੋਟ ਪਾਏ ਆਪਾਂ, ਦੇਖੋ। ਤੇ ਥੱਕ ਗਏ ਭਾਈ, ਆਉਂਦਿਆਂ ਨੂੰ ਗਰਮੈਸ਼ ਆ ਗਈ।
ਉਹਦੇ ਬਾਰੇ ਏਸੀ ਚ।
ਹੂੰ, ਆਉਂਦੀ ਵਾਰ ਫਿਰ ਵਧੀਆ ਲੱਗਿਆ। ਮੈਂ ਤਾਂ ਸਕੂਟਰੀ ਤੇ ਹਵਾ ਜੀ ਵੱਜੀ ਨਾ, ਵਧੀਆ ਲੱਗਿਆ, ਐ ਸਾਹ ਐ ਲੱਗੇ ਵੀ ਵਧੀਆ ਜਾਨ ਜੀ ਪੈ ਗਈ, ਭਲਾ ਕਾਹ ਹੀ ਆਈ ਗਿਆ, ਮਸਾਂ ਆਏ ਤੁਰ ਕੇ। ਲਓ ਜੀ ਚਲੋ,
ਮੇਲੇ ਚ ਵੀ ਆਈ ਸੀ।
ਮੇਲੇ 'ਚ ਤਾਂ ਫਿਰ ਆਪ ਕੁਛ ਤਾਂ ਤੁਰ ਤੁਰਦੇ ਫਿਰਦੇ ਰਹਿੰਦੇ ਆ, ਕੁਛ ਜਿਹੜੀ ਜਾਪ ਹੁੰਦੇ ਲੋਕ ਹੁੰਦੇ ਉਹਨਾਂ ਦੀ ਗਰਮੈਸ਼ ਹੋ ਜਾਂਦੀ ਹੈ, ਭੀੜ ਹੁੰਦੀ ਹੈ ਕਿੰਨੀ। ਲਓ ਜੀ, ਚਾਹ ਆਪਣੀ ਉਬਲੇ ਤੇ ਮੈਂ ਪਾ ਦਾਂ ਚਾਹ 'ਚ ਦੁੱਧ। ਲਓ ਜੀ, ਇੱਕ ਥੱਬਾ ਤਾਂ ਮੈਂ ਸਿੱਟਿਆ ਹੀ ਚੁੱਲ੍ਹੇ ਕੋਲੇ ਬਾਹਰ ਪਾਣੀ ਤੱਤੇ ਵਾਲੇ ਕੋਲੇ, ਤੇ ਆ ਗਾਂਹ ਲੈ ਕੇ ਜਾਊਂਗੀ ਤੇ ਸੁੱਕਣੀਆਂ ਲਾ ਦਿੰਦੇ। ਕੱਲ ਲਾਈਆਂ ਸੀ ਵਾਹਵਾ ਸਾਰੀਆਂ, ਫਿਰ ਆਏ ਆ ਵੀ ਧੁੱਪ ਤਾਂ ਨਹੀਂ ਨਿਕਲਦੀ ਚੰਗੀ ਤਰ੍ਹਾਂ ਜਿੰਨੀ, ਫਿਰ ਐਂ ਹੋ ਜਾਂਦਾ ਮਾੜੀ ਮੋਟੀ ਨਿਕਲਦੀ ਆ, ਸੁੱਕ ਜਾਂਦੀਆਂ। ਬਾਕੀ ਆਪਣੇ ਕੋਲੇ ਪੁਰਾਣੀਆਂ ਛਟੀਆਂ ਦਾ ਆਹੀ ਰਹਿ ਗਿਆ ਇੱਕ ਸ਼ੌਰ ਅੱਧਾ, ਇੱਕ ਕਿਹੜਾ ਅੱਧਾ ਕੁ ਰਹਿ ਗਿਆ, ਤੇ ਫਿਰ ਆਪਣੇ ਕੋਲ ਇੱਕ ਟਰਾਲੀ ਨਵੀਂ ਆ, ਨਵੀਆਂ ਦੀ ਆ ਬਸ। ਐਤਕੀ ਆਪਣੇ ਕੋਲੇ ਛਟੀਆਂ ਥੋੜੀਆਂ, ਊਂ ਤਾਂ ਲੱਕੜਾਂ ਲੁੱਕੜਾਂ ਬਹੁਤ ਆ ਆਪਣੇ ਕੋਲੇ, ਛਾਂਗ ਕੇ ਲਿਆਏ ਸੀਗੇ ਲੱਕੜਾਂ। ਸਿਆਲ ਸਿਆਲ ਚ ਖਰਚਾ ਵਾਲਾ ਜੀ, ਪਾਣੀ ਦਿੱਤਾ ਹੋ ਗਿਆ ਜਿਵੇਂ ਸਾਰਾ ਕੰਮ ਹਨਾ, ਬਾਲਣ ਬਾਹਲਾ ਲੱਗਦਾ। ਗਰਮੀ ਤਾਂ ਚਾਰ ਛਟੀਆਂ ਨਾਲ ਰੋਟੀਆਂ ਬਣ ਜਾਂਦੀਆਂ। ਲਓ ਜੀ, ਆਪਣੇ ਗੰਢੇ ਦੇਖੋ, ਵਿੱਚੋਂ ਹਜੇ ਘਾਹ ਕੱਢਣ ਵਾਲਾ, ਪਰ ਗੰਢੇ ਬਹੁਤ ਵਧੀਆ ਫੱਕ ਆਈ ਗੰਢਿਆਂ ਦੀ, ਐ ਮੋਟੇ ਮੋਟੇ ਗੰਢੇ ਆ ਪੂਰੇ ਵਧੀਆ, ਤੇ ਮੂਲੀਆਂ ਵੀ ਬਹੁਤ ਜ਼ਿਆਦਾ ਹੋਈਆਂ ਪਈਆਂ। ਤੇ ਆਹ ਵਿਚਾਰੇ ਇਹਨਾਂ ਦੇ ਸਪਰੇਅ ਕਰਨੀ ਸੀ, ਇਹ ਸਪਰੇਅ ਤੋਂ ਬਿਨਾਂ ਹੁੰਦੇ ਨਹੀਂ, ਤੇ ਸਪਰੇਅ ਹਜੇ ਕਾਫੀ ਕੋਈ ਨਹੀਂ ਕਰੀ।
ਮੂਲੀ ਉਹ ਹੋ ਗਿਆ ਮੰਮੀ, ਉਹ ਜਿਹੜਾ ਉਧਰਲਾ ਸੀ।
ਹੂੰ ਇੱਕ ਤਾਂ ਵਾਹਵਾ ਹੋ ਗਿਆ,
ਚੱਲ।
ਇੱਕ ਤਾਂ ਆ ਸੀਗਾ ਤੂੰ ਹੀ ਦੇਖ ਕੇ ਗਿਆ ਅੱਜ, ਇੱਕ ਆ ਸੀ, ਇੱਕ ਇਦੋਂ ਵੱਡਾ ਸੀਗਾ, ਇੱਕ ਆ ਸੀ, ਦੋ ਬਹੁਤ ਆ ਨਾ।
ਹੂੰ। ਬਸ ਤੇ ਉਹ ਸੀ, ਉਹ ਸੀ। ਤੇ ਬਹੁਤ ਹੈ।
ਉਹਦੇ ਆਪਾਂ ਆਲੂ ਘੱਟ ਪਾਏ ਸੀ, ਅੱਜ ਆਲੂ ਜ਼ਿਆਦਾ ਪਾ ਲਏ ਪਏ ਆਲੂ ਤਾਂ।
ਹੋਰ ਵੀ ਆ ਫੁੱਲ ਤਾਂ। ਉਹ ਸੀ।
ਫੁੱਲ ਤਾਂ ਬਹੁਤ ਆ, ਤੇਰੀ ਮਾਸੀ ਨੂੰ ਆਖਣ ਵਾਲਾ ਲੈ ਕੇ ਜਾਣੇ ਆ ਤਾਂ ਲੈ ਜਾ ਹਨਾ, ਪੱਕ ਹੀ ਜਾਊਗਾ। ਅੱਜ ਮੈਂ ਵੋਟ ਹੀ ਨਹੀਂ ਲਿਆਈ।
ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਕੌਣ ਯਾਦ ਕਰਦਾ ਪਿਆ?
ਤੇਰੇ ਆੜੀ ਯਾਦ ਕਰਦੇ ਹੋਣਗੇ।
ਆ।
ਹੂੰ ਲਓ ਜੀ, ਦੋ ਫੁੱਲ ਤੋੜ ਲਏ ਤੇ ਕੁਛ ਆਲੂ ਪਾ ਲਾਂਗੇ। ਹੋਰ ਫੁੱਲ ਦੇਖ, ਤੇਰੀ ਮਾਸੀ ਨੂੰ ਕਹਿ ਦੇ ਲੈ ਕੇ ਜਾਣੇ ਆ ਤਾਂ ਫਿਰ ਲੈ ਜੂਗੀ। ਓਏ, ਇੱਕ ਤਾਂ ਹੈ,
ਇੱਕ ਤਾਂ ਆਹ ਤੇ ਇੱਕ ਉੱਧਰ ਹੈ। ਇਹ ਦੋ ਆ ਸੀਗੇ, ਇੱਕ ਆ ਸੀ।
ਇੱਕ ਆ ਤੇ ਇੱਕ ਉਹ ਲੈ ਜੂਗੀ ਇੱਕ ਫੁੱਲ, ਦੂਜੇ ਤਾਂ ਛੋਟਾ ਇੱਕ, ਦੋ ਤਾਂ।
ਹੂੰ।
ਐਤਕੀ ਜੀ ਸਾਡੇ ਧਨੀਆ ਨਹੀਂ ਹੋਇਆ, ਧਨੀਏ ਕੰਨੋਂ ਰਹਿ ਗਿਆ। ਮੈਨੂੰ ਤਾਂ ਬਾਹਲਾ ਵਧੀਆ ਲੱਗਦਾ ਸਬਜ਼ੀ 'ਚ ਧਨੀਆ ਪਾਉਣਾ ਨਾ, ਫੁੱਲ ਧਨੀਆ ਪਾ ਕੇ ਸਬਜ਼ੀ ਬਣਾਈ ਹੋਵੇ ਬਾਹਲੀ ਸਵਾਦ ਬਣਦੀ ਹੈ।
ਮੁੜ ਕੇ ਗਾਲਾਂ ਕੱਢੀ ਜਾਣਗੀਆਂ।
ਲਓ ਜੀ, ਮਾਮੀ ਹੋਰੇ, ਮਾਮਾ ਤੇ ਮਾਮੀ ਆ ਗਏ। ਮਾਮਾ ਨਹਾਈ ਜਾਂਦਾ। ਮੈਂ ਕਿਹਾ ਮੈਂ ਹੁਣ ਬਲੌਗ ਬਣਾਉਣੀ ਆ। ਮਾਮੇ ਤੋਂ ਸ਼ਰਮ ਜੀ ਆਉਂਦੀ ਆਏ ਹਨਾ, ਮਾਮੀ ਦਾ ਤਾਂ ਕੋਈ ਨਹੀਂ,
ਹਾਂ, ਤੇ ਮਾਮੀ ਤਾਂ ਨਹੀਂ ਆਈ?
ਮਾਮੀ ਤੋਂ ਨਹੀਂ ਆਉਂਦੀ। ਤੇ ਮਾਮਾ ਨਹਾਈ ਜਾਂਦਾ ਸੀ। ਮੈਂ ਕਿਹਾ ਬਸ ਮੈਂ ਆਟਾ ਗੁੰਨਦੀ ਆ ਤੇ ਫਿਰ ਧਾਰਾਂ ਧੁਰਾਂ ਕੱਢ ਕੇ ਲਿਆਉਂਗੀ, ਫਿਰ ਰੋਟੀ ਲੈ ਕੇ ਜਾਣਗੇ। ਮਾਮੀ ਨਹਾ ਲਈ, ਮਾਮਾ ਨਹਾਈ ਜਾਂਦਾ।
ਹਜੇ ਵੀ ਠੀਕ ਆ, ਹੁਣ ਵਿੱਚ ਬੋਲੀ।
ਲਓ ਜੀ, ਮਾਮੀ ਹੋਰਾਂ ਨੂੰ ਵਿਚਾਰਿਆਂ ਨੂੰ ਬੈਠਿਆਂ ਨੂੰ ਹੋ ਗਏ ਅੱਜ ਛੇ ਦਿਨ ਹੋ ਗਏ, ਪੰਜ ਹੋ ਗਏ ਨਾ, ਕੱਲ ਨੂੰ ਛੇ ਹੋ ਜਾਣੇ।
ਹਾਂ, ਕੱਲ ਨੂੰ ਛੇ ਹੋ ਜਾਣਗੇ ਭੈਣੇ।
ਹੂੰ।
ਕੋਈ ਹਾਲ
ਲਓ ਜੀ, ਦੇਖੋ ਸਾਡੀ ਮਾਮੀ ਕਿੱਡੀ ਸੋਹਣੀ ਹੈ।
ਨੀ। ਦੀ ਮਾਮੀ ਕਿੱਡੀ ਸੋਹਣੀ, ਕਿਤੇ ਹੋਰ ਹੀ ਫੋਟੋਆਂ ਪਾਈ ਜਾਂਦੀ।
ਆਏ ਨਹੀਂ ਕੁਛ ਹੁੰਦਾ, ਇਹ ਪਰਿਵਾਰਕ ਬਲੌਗ ਹੁੰਦੇ ਸਾਰੇ ਬੁੜੀਆਂ ਦੇ ਦੀਆਂ ਵਾਲੇ।
ਠੀਕ ਆ।
ਹਾਂ,
ਇਹ ਕਿੰਨੇ ਚਿਰ ਦੀ ਬਣਾਉਣੀ ਆ?
ਮੈਂ ਮੈਂ ਤੇਰਾਂ ਮਹੀਨੇ ਹੋ ਗਏ, ਇੱਕ ਸਾਲ ਦਾ ਤਿੰਨ ਮਹੀਨੇ ਹੋ ਗਏ।
ਅੱਛਾ, ਠੀਕ ਆ।
ਹੂੰ।
ਇਹ ਤਾਂ ਵਧੀਆ ਫਿਰ ਤੈਨੂੰ ਬਣਾਈ ਚੱਲ।
ਹੋਰ ਵਧੀਆ ਹੈ।
ਹਨਾ।
ਹੋਰ ਬਸ ਮੈਂ ਗੁੰਨਦੀ ਆਟਾ ਹੁਣ, ਤੇ ਕੱਲ ਨੂੰ ਦੇ ਦੇਣਗੇ ਛੁੱਟੀ।
ਹਾਂ, ਕੱਲ੍ਹ ਨੂੰ ਦੇ ਦੇਣਗੇ।
ਹੂੰ। ਚਲੋ ਜੀ, ਮੈਂ ਆਟਾ ਗੁੰਨ ਲਾਂ, ਫਿਰ ਮਾਮੀ ਹੋਰੇ ਲੇਟ ਹੋ ਜਾਣਗੇ, ਰੋਟੀ ਲੈ ਕੇ ਜਾਣੀ। ਮੰਮੀ ਡਿੱਕੀ ਜਾਂਦੀ ਉਹ ਵੀ ਹੁਣ ਵੀ ਆਏ, ਹੁਣ ਵੀ ਆਏ। ਇੱਕ ਮੰਮੀ ਦੇ ਫੋਨ 'ਚ ਪੈਸੇ ਹੈ ਨਹੀਂ, ਨਹੀਂ ਤਾਂ ਫੋਨ ਲਾ ਕੇ ਪੁੱਛ ਲਏ। ਅੱਜ ਰਿਚਾਰਜ ਕਰਾ ਕੇ ਆਉਣਗੇ, ਇਹ ਗਏ ਤਾਂ ਹੱਥ ਨੇ ਜਸ਼ਨ ਦੇ ਰੈਡੀ ਨਹੀਂ, ਕੱਲ ਨੂੰ ਕਰਾ ਦੇਣਗੇ।
ਤੇ ਹੋਰ
ਤੇ ਮੰਮੀ ਨੂੰ ਨੈੱਟ ਬਿਨਾਂ ਵੀ ਔਖਾ ਹੋਇਆ ਪਿਆ।
ਚੱਕ, ਮੰਮੀ ਨੇ ਫੋਟੋਆਂ ਨਹੀਂ ਵੇਖਣੀਆਂ ਤੁਹਾਡੀਆਂ?
ਚਲੋ ਜੀ, ਮੈਂ ਗੁੰਨ ਲਾਂ ਆਟਾ ਤੇ ਫਿਰ ਲੇਟ ਹੋ ਜਾਣਾ ਮਾੜੇ ਮਾੜੇ ਨਾ। ਹਜੇ ਮੇਰੇ ਕੱਪੜੇ ਕੁੱਪੜੇ ਬਾਹਰ ਪਏ ਆ ਲਾਉਣ ਵਾਲੇ, ਹੱਥ ਨੇ ਲਾਉਂਗੀ, ਫਿਰ ਪੈਣ ਲੱਗੀ ਤੈਂ ਲਾਉਂਗੀ ਇਹਨਾਂ ਦੀ। ਲਓ ਜੀ, ਮਾਮੇ ਹੋਰਾਂ ਨੂੰ ਰੋਟੀ ਪਾਣੀ ਫੜਾ ਕੇ, ਦੁੱਧ ਬਾਅਦ ਫੜਾ ਕੇ ਤੋਰਤਾ। ਨਹਾ ਕੇ ਮਾਮੇ ਹੋਰੇ ਨਾਲੇ ਕੱਪੜੇ ਧੋਤੇ ਉਹਨਾਂ ਦੇ, ਤੇ ਭੈਣ ਕੀ ਮਸ਼ੀਨ 'ਚ ਸੁਕਾ ਲਿਆਏ ਸੀਗੇ, ਤੇ ਕਹਿੰਦੇ ਸੀ ਉੱਥੇ ਜਾ ਕੇ ਹਸਪਤਾਲ 'ਚ ਪਾ ਲਾਂਗੇ ਸੁੱਕਣੇ, ਉੱਥੇ ਹੈਂਗਰ ਜੇ ਬਣੇ ਆ। ਤੇ ਬਸ ਆਪਣੇ ਕੋਲੇ ਆਪਣੀਆਂ ਆਪਣੀਆਂ ਰੋਟੀਆਂ ਰਹਿ ਗਈਆਂ, ਹੁਣ ਲਾ ਲੂੰਗੀ ਮੈਂ।
ਦਾਲ ਉਹੀ।
ਉਹੀ ਕਿਹੜੀ?
ਉਹ ਗੋਭੀ ਤੇ ਆਲੂ।
ਤੇ ਗੋਭੀ ਹੋਰ ਵੱਧ ਹੀ ਧਰੀ ਸੀ ਮੈਂ।
ਆਲੂ।
ਆਪਾਂ ਨੂੰ ਤੜਕੇ ਸਰ ਗਿਆ ਤਾਂ, ਨਹੀਂ ਤਾਂ ਰਾਇਤਾ ਪਾ ਲਾਂਗੇ, ਨਹੀਂ ਨਾਲੇ ਚਟਨੀ ਰਗੜ ਲਾਂਗੇ ਨਾਲ।
ਹੂੰ। ਚਟਨੀ।
ਚਟਨੀ ਖਾਏਗਾ?
ਹੂੰ।
ਲਓ ਜੀ, ਸਹੀ ਸੱਤ ਵੱਜ ਗਏ, ਹੁਣ ਕਿਤੇ ਜਾ ਕੇ ਕੰਮ ਨਿਬੜਿਆ। ਤੇ ਹਜੇ ਮੇਰੇ ਭਾਂਡੇ ਚੱਕਣ ਵਾਲੇ ਪਏ ਆ, ਭਾਂਡੇ ਚੱਕਦੀ ਆਂ ਤੇ ਜਸ਼ਨ ਦੇ ਡੈਡੀ ਬੰਨਣਗੇ ਪਸ਼ੂਆਂ ਨੂੰ ਅੰਦਰ, ਤੇ ਬਸ ਫਿਰ ਆਪਣਾ ਕੰਮ ਨਿਬੜ ਜੂ। ਜਾਂ ਮੈਂ ਜਸ਼ਨੇ ਦੀ ਵਰਦੀ ਵੁਰਦੀ ਪ੍ਰੈਸ ਕਰਕੇ ਰੱਖੂੰਗੀ, ਕਿਉਂਕਿ ਤੜਕੇ ਹਨਾ ਧੁੰਦ ਜੀ ਦਾ ਕਰਕੇ ਕੋਈ ਪਤਾ ਨਹੀਂ ਹੁੰਦਾ, ਮੌਕੇ ਤੇ ਲਾਈਟ ਨਾ ਹੋਵੇ। ਤੇ ਹਾਏ ਹਾਏ ਥੱਕ ਜਾਂਦੇ ਆ ਜੀ, ਕੀ ਕਰੀਏ, ਸਾਰਾ ਦਿਨ ਭੱਜੇ ਫਿਰੋ। ਅੱਜ ਤਾਂ ਬਸ ਟਾਈਮ ਨਾਲ ਕੰਮ ਨਿਬੇੜ ਲਿਆ ਸੀ। ਊਂ ਤਾਂ ਮੈਂ ਸਾਢੇ ਕੁ ਗਿਆਰਾਂ ਵਜੇ ਤੇ ਮੈਂ ਕੇਸੀ ਕੁਸੀ ਨਹਾਉਣਾ ਸੀਗਾ, ਮੈਂ ਕਿਹਾ ਚੱਲ ਕੇਸੀ ਨਹਾ ਲਈਏ ਅੱਜ, ਮੈਂ ਕਿਹਾ ਮਾਘੀ ਵਾਲੇ ਦਿਨ ਦੇ ਨਹਾਤੇ ਆ, ਤੇ ਫਿਰ ਮੈਂ ਕਿਹਾ ਰੈਸਟ ਕਰਾਂਗੇ। ਫਿਰ ਇੰਨੇ ਡੈਡੀ ਡੈਡੀ ਦਾ ਫੋਨ ਆ ਗਿਆ, ਕਹਿੰਦੇ ਭਾਈ ਵੋਟ ਪਾ ਜਾਓ ਹਨਾ। ਫਿਰ ਮੈਂ ਤੇ ਮੰਮੀ, ਮੈਂ ਮੰਮੀ ਤਾਂ ਹੈ ਨਹੀਂ, ਮੈਂ ਤੇ ਵੱਡੀ ਭੈਣ ਤੇ ਬੀਬੀ ਅਸੀਂ ਤਿੰਨੇ ਵੋਟ ਪਾ ਕੇ ਆਈਆਂ। ਫਿਰ ਤੁਹਾਨੂੰ ਪਤਾ ਅਸੀਂ ਇੱਥੋਂ ਤਾਂ ਛੱਡਿਆ ਸੀ ਮੈਨੂੰ ਜਸ਼ਨਾ ਪਿੰਡ ਤੀਕਰ, ਤਾਂ ਤੁਹਾਨੂੰ ਪਤਾ ਹੀ ਹੈ ਜਸ਼ਨੇ ਨਾਲ ਬਾਗੀ। ਫਿਰ ਇਸ ਤੋਂ ਬਾਅਦ ਅਸੀਂ ਤੁਰ ਕੇ ਗਈਆਂ, ਫਿਰ ਤਿੰਨ ਜਣਿਆਂ ਤੋਂ ਬੈਠੀ ਦਾ ਤਾਂ ਹੈ ਨਹੀਂ ਸੀਗਾ। ਤੇ ਬਾਕੀ ਨਾ ਹੀ ਜਸ਼ਨੇ ਨੂੰ ਅਸੀਂ ਗਾਂਹ ਉੱਧਰ ਜ਼ਿਆਦਾ ਟਰੈਫਿਕ ਹੁੰਦਾ ਨਾ ਮੇਨ ਰੋਡ 'ਤੇ, ਉੱਧਰ ਨਹੀਂ ਅਸੀਂ ਸਕੂਟਰੀ ਲਿਜਾਣ ਦਿੰਦੇ ਜਸ਼ਨ ਨੂੰ। ਬਸ ਆਪਣੇ ਇੱਥੋਂ ਸਿੱਧੀ ਸੜਕ ਰਮਣ ਕੇ ਘਰ ਤਿੱਕਰ ਤੇ ਬਸ ਘਰੋਂ ਇੱਧਰ ਢਾਣੀ ਤਿੱਕਰ, ਇੰਨਾ ਇੱਥੋਂ ਤਿੱਕਰ ਹੀ ਚਲਾਉਣ ਦਿੰਦੇ ਹੁੰਦੇ ਇਹਨੂੰ, ਜਾਂ ਗਾਂਹ ਨਹੀਂ ਅਸੀਂ ਜਾਣ ਦਿੰਦੇ। ਤੇ ਹਜੇ ਛੋਟਾ ਜੀ। ਤੇ ਹੁਣ ਬਸ ਭਾਂਡੇ ਭੁੰਡੇ ਚੱਕਦੀ ਹਾਂ ਮੈਂ, ਤੇ ਸੋਚਿਆ ਮੈਂ ਕਿਹਾ ਮੈਂ ਚਲੋ ਵੀਡੀਓ the and ਕਰਦਾ। ਤੇ ਸਾਨੂੰ ਉੱਧਰ ਵੋਟ ਪਾਉਣ ਗਏ ਘੰਟਾ ਲੱਗ ਗਿਆ ਸਾਨੂੰ ਆਉਣ ਜਾਣ ਤੇ। ਬੀਬੀ ਤੁਹਾਨੂੰ ਪਤਾ ਹੌਲੀ ਹੌਲੀ ਤੁਰਦੀ ਆ ਹਨਾ, ਤੇ ਬਜ਼ੁਰਗ ਬੰਦੇ ਤੋਂ ਕਿੱਥੇ, ਅਸੀਂ ਤਾਂ ਹੁਣ ਲੰਮੀਆਂ ਪਲਾਂਘਾਂ ਆ ਜਾਂਦੀਆਂ, ਦੋਨੇ ਜਾਂਦੀਆਂ, ਤਾਂ ਫਿਰ ਬੀਬੀ ਨੇ ਵੀ ਵੋਟ ਪਾਉਣੀ ਸੀਗੀ। ਤੇ ਬਾਕੀ ਅਸੀਂ ਨਾਲ ਲੈ ਗਈਆਂ ਸੀ ਵੀ ਇਕੱਲੀਆਂ ਹਨਾ ਕਿੱਧਰ ਜਾਵਾਂਗੇ, ਐਂ ਭੈੜਾ ਜਿਹਾ ਲੱਗਦਾ, ਅਗਲਾ ਆਖੂਗਾ ਵੀ ਕਿਵੇਂ ਇਕੱਲੀਆਂ ਤੁਰੀਆਂ ਫਿਰਦੀਆਂ। ਤਾਂ ਕਰਕੇ ਬੀਬੀ ਅਸੀਂ ਊਂ ਵੀ ਕਿਤੇ ਵੀ ਜਾਈਏ ਅਸੀਂ ਨਹੀਂ ਇਕੱਲੀਆਂ ਗਈਆਂ ਕਦੇ ਵੀ, ਤੇ ਨਾਲ ਲੈ ਕੇ ਜਾਂਦੇ, ਕਿਸੇ ਜਵਾਕ ਨੂੰ ਲੈ ਜਾਈਏ ਭਲਾਂ ਦੀ। ਨਹੀਂ ਮੈਂ ਤਾਂ ਬਾਹਲਾ, ਮੈਂ ਤਾਂ ਇਕੱਲੀ ਜਾਂਦੀ ਨਹੀਂ ਹੁੰਦੀ, ਮੈਂ ਜੇ ਭੈਣ ਤਾਂ ਵੀ ਵਗ ਜਾਂਦੀ ਕਦੇ ਕਦਾਈ, ਨਹੀਂ ਤਾਂ ਉਹ ਵੀ ਕੁੜੀਆਂ ਨੂੰ ਨਾਲ ਹੀ ਲੈ ਕੇ ਜਾਂਦੀ ਹੁੰਦੀ ਹੈ। ਤੇ ਮਾਮੇ ਹੋਰੇ ਜੀ ਰੋਟੀ ਲੈ ਗਏ, ਟਾਈਮ ਨਾਲ ਪਹੁੰਚ ਗਏ ਉਹ ਕਹਿੰਦੇ ਅਸੀਂ, ਤੇ ਗੱਡੀ ਤੇ ਆਏ ਸੀ ਮਾਮਾ ਤੇ ਮਾਮੀ, ਨਾਲੇ ਨਹਾ ਗਏ, ਨਾਲੇ ਕੱਪੜੇ ਧੋ ਕੇ ਲੈ ਗਏ, ਨਾਲੇ ਰੋਟੀ ਲੈ ਗਏ। ਤੇ ਕਿਉਂਕਿ ਅੱਜ ਫਿਰ ਡੈਡੀ ਦਾ ਟਾਈਮ ਹੈ ਨਹੀਂ ਸੀ ਰੋਟੀ ਫੜਾਉਣ ਦਾ, ਡੈਡੀ ਅੱਜ ਸੀਗੇ ਵੋਟਾਂ 'ਚ, ਡੈਡੀ ਹੁਣੀ ਆਏ ਆ, ਬਸ ਮੈਂ ਹੁਣੀ ਡੈਡੀ ਨੂੰ ਰੋਟੀ ਫੜਾ ਕੇ ਹਟੀ ਹਾਂ, ਹੁਣ ਮਾਂਜਦੀ ਹਾਂ ਭਾਂਡੇ। ਤੇ ਕੱਲ੍ਹ ਨੂੰ ਆਦੇ ਆ ਜੀ ਛੁੱਟੀ ਮਿਲ ਜੂਗੀ, ਤੇ ਛੁੱਟੀ ਦੇ ਦੇਣਗੇ, ਦੇਖੋ ਦੋ ਵਜੇ ਦੇਣਗੇ ਤੇ ਤਿੰਨ ਵਜੇ। ਤੇ ਹੁਣ ਕਾ ਭੈਣ ਦਾ ਫੋਨ ਆਇਆ ਸੀਗਾ, ਕਹਿੰਦੀ ਵੀ ਆਪਾਂ ਕੱਲ੍ਹ ਨੂੰ ਨਾਨੀ ਦਾ ਪਤਾ ਲੈ ਆਗੇ, ਵੀ ਹੁਣ ਤਾਂ ਕੋਲੇ ਆ ਹਨਾ, ਫਿਰ ਜੀ ਜੋਧਪੁਰ ਬਹੁਤ ਦੂਰ ਪੈ ਜਾਂਦਾ, ਔਖਾ ਹੋ ਜਾਂਦਾ ਜਾਣਾ, ਨਾ ਹੀ ਫਿਰ ਕਿਸੇ ਤੋਂ ਘਰੋਂ ਨਿਕਲਿਆ ਜਾਵੇ। ਹੁਣ ਤਾਂ ਕੋਲੇ ਆ, ਚਲੋ ਹਨਾ ਪਤਾ ਲੈ ਆਵਾਂਗੇ ਅਸੀਂ ਦੋਨੇ ਜਾ ਕੇ, ਤੇ ਦੇਖਾਂਗੇ ਪਰਮਾਤਮਾ ਕਹੇ ਜਾਂ ਦਿਨ ਚੜਾਊਗਾ ਕੱਲ੍ਹ ਨੂੰ। ਆਦੇ ਹੁੰਦੇ ਇਸ ਵੇਲੇ ਸਲਾਹ ਨਹੀਂ ਕਰਦੇ ਹੁੰਦੇ, ਬਾਕੀ ਦੇਖਦੇ ਆ ਜੀ, ਹੋ ਸਕੇ ਤਾਂ ਜ਼ਰੂਰ ਜਾਵਾਂਗੇ। ਤੇ ਬਾਕੀ ਜੀ ਚਲੋ ਅੱਜ ਦੀ ਵੀਡੀਓ 'ਚ ਇੰਨਾ ਹੀ। ਮਿਲਦੇ ਹਾਂ ਆਪਾਂ ਤੁਹਾਨੂੰ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ। ਤੇ ਜ਼ਿਆਦਾ ਤਾਂ ਅੱਜ ਤੁਹਾਡੇ ਨਾਲ ਕੋਈ ਕੰਮ ਧੰਦੇ ਵਾਲੀ ਵੀਡੀਓ ਸ਼ੇਅਰ ਨਹੀਂ ਕੀਤੀ ਗਈ ਮੈਥੋਂ, ਕਿਉਂਕਿ ਬਸ ਤੁਹਾਨੂੰ ਪਤਾ ਜੀ ਭੱਜ ਨੱਸ ਹੋ ਜਾਂਦੀ ਹੈ ਨਾ, ਐ ਹੋ ਜਾਂਦਾ ਵੀ ਫਿਰ ਵੀ ਵੀ ਟੈ ਆਪਦੀ ਤਾਂ ਚਲ ਆਪਾਂ ਨੂੰ ਐ ਹੁੰਦਾ ਵੀ ਚਲੋ ਕਰ ਲਾਂਗੇ, ਰੋਟੀ ਬਣਾ ਲਾਂਗੇ, ਕੋਈ ਨਹੀਂ ਘਰੇ ਹੀ ਆ। ਜਦੋਂ ਆਪਾਂ ਬਾਹਰ ਕਿਤੇ ਵੀ ਰੋਟੀ ਭੇਜਣੀ ਹੁੰਦੀ ਆ, ਉਦੋਂ ਐ ਹੁੰਦਾ ਵੀ ਟਾਈਮ ਨਾਲ ਬਣਾ ਕੇ ਵੀਰੇ ਟਾਈਮ ਨਾਲ ਭੇਜ ਦਈਏ ਹਨਾ, ਵੀ ਫਿਰ ਵੀ ਐਂ ਜਿਹੇ ਹੋ ਜਾਂਦਾ ਵੀ ਲੇਟ, ਇੰਨੀ ਲੇਟ ਰੋਟੀ, ਚਲੋ ਟਾਈਮ ਨਾਲ ਬਣਾ ਕੇ ਆਪਾਂ ਭੇਜਤੀ ਤੇ ਆਪਣਾ ਚਲੋ ਜੀ ਫਰਜ਼ ਬਣਦਾ ਸੀਗਾ ਹਨਾ। ਤੇ ਇੰਨੇ ਦਿਨ ਹੋ ਗਏ ਸੀ ਮਾਮੇ ਹੋਰਾਂ ਨੂੰ ਆਇਆਂ ਨੂੰ, ਤੇ ਆਦੇ ਹੁੰਦੇ ਆ ਮਾੜੇ ਕੋਈ ਵੀ ਚੰਗਾ ਮਾੜਾ ਟਾਈਮ ਹੋਵੇ ਰਿਸ਼ਤੇਦਾਰਾਂ ਨੂੰ ਇੱਕ ਦੂਜੇ ਦੇ ਕੰਮ ਆਉਣਾ ਚਾਹੀਦਾ। ਤੇ ਉੱਥੋਂ ਮੇਰੀ ਭਰਜਾਈ ਵਿਚਾਰੀ ਭੇਜ ਦਿੰਦੀ ਸੀਗੀ, ਤੜਕੇ ਉਹ ਭੇਜ ਦਿੰਦੀ ਸੀ, ਕਿਉਂਕਿ ਤੜਕੇ ਇੱਧਰੋਂ ਜਾਣਾ ਔਖਾ ਸੀ, ਬਾਕੀ ਲੇਟ ਹੋ ਜਾਂਦੇ ਸੀਗੇ। ਤੇ ਸ਼ਾਮ ਦੇ ਟਾਈਮ ਡੈਡੀ ਫੜਾ ਆਉਂਦੇ ਸੀ ਹੁੰਦੇ ਸੀਗੇ। ਤੇ ਚਲੋ ਦੋਨਾਂ ਨੇ ਅਸੀਂ ਨਣਦ ਭਰਜਾਈ ਨੇ ਰਲ ਮਿਲ ਕੇ ਡੰਗ ਲਾ ਲਿਆ। ਤੇ ਚਲੋ ਵਿਚਾਰੀ ਨਾਨੀ ਨੂੰ ਹੁਣ ਤਾਂ ਕਹਿੰਦੇ ਵੀ ਫਰਕ ਆ, ਤੇ ਕੱਲ੍ਹ ਨੂੰ ਛੁੱਟੀ ਦੇਣਗੇ ਤੇ ਫਿਰ ਦੇਖੋ ਵੀ ਦਵਾਈ ਕਿੰਨਾ ਚਿਰ ਖਵਾਉਣਗੇ, ਫਿਰ ਕਹਿੰਦੇ ਉਨਾ ਚਿਰ ਦਵਾਈ ਤਾਂ ਜ਼ਰੂਰ ਖਵਾਵਾਂਗੇ, ਕਹਿੰਦੇ ਵੀ ਠੀਕ ਹੋ ਜੂਗੀ। ਤੇ ਬਾਕੀ ਜੀ ਬਜ਼ੁਰਗ ਬੰਦੇ ਨੂੰ ਹੋ ਹੀ ਜਾਂਦਾ ਹਨਾ, ਇਹੋ ਜਿਹੇ ਮੋ ਇਹੋ ਜਿਹੇ ਜਦੋਂ ਠੰਡ ਦੇ ਵਿੱਚ ਇਹੋ ਜਿਹੀ ਬਿਮਾਰੀ ਬਾਹਲੀ ਹੁੰਦੀ ਆ। ਤੇ ਬਾਕੀ ਉਮਰ ਦੇ ਵੀ ਖਾਸੇ ਹੋ ਗਏ, ਤੇ ਇੱਕ ਪੋਤੀ ਵਿਆਹੀ ਹੈ ਉਹਦੀ, ਉਹਨਾਂ ਦੀ ਨਾਨੀ ਦੀ। ਤੇ ਬਾਕੀ ਆਹ ਦੋਹਤੇ ਦੋਹਤੀਆਂ ਜਿਹੜੇ ਸਾਰੇ ਇਹ ਤਾਂ ਵਿਆਹ ਦੇ, ਇਹਨਾਂ ਦੇ ਤਾਂ ਗਾਹਾਂ ਜਵਾਕ ਵੀ ਹੋ ਗਏ ਸਾਰਿਆਂ ਦੇ, ਤਿੰਨੇ ਕੁੜੀਆਂ ਦੇ ਨਾਨੀ ਵੀ ਜਿਹੜੀ ਨਾਨੀ ਦੇ ਨਾਨੀ ਦੇ ਸਾਡੀ ਦੇ ਇਹਨਾਂ ਦੇ ਛੇ ਛੇ ਬੱਚੇ ਐ, ਵੀ ਪੰਜ ਦਾ ਚਾਰ ਤਿੰਨ ਮਾਮੇ ਹੋਰੇ, ਤਿੰਨ ਕੁੜੀਆਂ, ਤੇ ਕੁੜੀਆਂ ਦੇ ਸਾਰੇ ਜਵਾਕ ਵਿਆਹੇ ਆ, ਗਾਹਾਂ ਉਹਨਾਂ ਦੇ ਵੀ ਜਵਾਕ ਹੋਏ ਆ ਸਾਡੇ ਮੰਮੀ ਹੋਰਾਂ ਦੇ ਤੇ ਮਾਸੀ ਹੋਰਾਂ ਦੇ। ਤੇ ਮਾਮੇ ਦੀ ਇੱਕ ਕੁੜੀ ਵਿਆਹੀ ਆ, ਦੂਜੇ ਦੇ ਹਜੇ ਛੋਟੇ ਆ, ਦੂਜਿਆਂ ਦੇ ਜਵਾਕ ਮਾਮੇ ਹੋਰੇ ਛੋਟੇ ਆ ਮੰਮੀ ਹੋਰਿਆਂ ਤੋਂ। ਤੇ ਚਲੋ ਜੀ ਠੀਕ ਹੋ ਜਾਣਗੇ। ਤੇ ਊਂ ਅੱਗੇ ਨਾਲੋਂ ਤਾਂ ਬਹੁਤ ਫਰਕ ਹੈ, ਪਹਿਲਾਂ ਤਾਂ ਬੋਲ ਬੋਲਦੇ ਸੀ ਜਦੋਂ ਸਮਝ ਨਹੀਂ ਆਉਂਦੀ ਸੀ, ਹੁਣ ਤਾਂ ਵਧੀਆ ਸਮਝ ਆਉਣ ਲੱਗ ਗਈ ਕਹਿੰਦੇ। ਤੇ ਡਾਕਟਰ ਇਹ ਸਾਡੇ ਬਹੁਤ ਸਿਆਣਾ ਜੀ, ਨੰਦਨਪੁਰੀ ਆਖਦੇ ਆ ਇਹਨੂੰ। ਤੇ ਪਹਿਲਾਂ ਆਪ ਨੰਦਨਪੁਰੀ ਆਪ ਹੁੰਦਾ ਸੀ, ਉਹ ਤਾਂ ਬਹੁਤ ਸਿਆਣਾ ਸੀ, ਹੁਣ ਉਹਦਾ ਮੁੰਡਾ, ਪਰ ਮੁੰਡਾ ਵੀ ਬਹੁਤ ਸਿਆਣਾ, ਹੁਣ ਤਾਂ ਬਹੁਤ ਵੱਡਾ ਹੋਸਪਿਟਲ ਬਣਾ ਰੱਖਿਆ ਇਹਨਾਂ ਨੇ। ਤੇ ਚਲੋ ਜੀ ਚਲੋ ਜੀ ਮੈਂ ਵੀਡੀਓ ਦਾ ਕਰਦੀ ਹਾਂ ਐਂਡ ਇੱਥੇ, ਮੈਂ ਭਾਂਡੇ ਭੁੰਡੇ ਚੱਕਦੀ ਹਾਂ। ਤੇ ਮਿਲਦੇ ਆਪਾਂ ਤੁਹਾਨੂੰ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ। ਜੇਕਰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਜਿਹੜੇ ਵੀ ਕਮੈਂਟ ਕਰਦੇ ਆ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਆਈਂ ਕਮੈਂਟ ਕਰਦੇ ਰਹੋ, ਆਈਂ ਆਪਦਾ ਸਪੋਰਟ ਸਾਥ ਬਣਾ ਕੇ ਰੱਖੋ ਜੀ, ਤੇ ਫੇਰ ਹੀ ਤੁਹਾਡੀ ਸਪੋਰਟ ਨਾਲ ਆਪਣੇ ਹਨਾ ਅੱਗੇ ਜਾ ਸਕਦੇ ਆ, ਆਪਣਾ ਚੈਨਲ ਗਰੋ ਕਰੂਗਾ। ਤੇ ਬਾਕੀ ਜਿਹੜੇ ਵੀ ਚੈਨਲ ਤੇ ਨਵੇਂ ਹੁੰਦੇ ਆ ਪਲੀਜ਼ ਸਕਿੱਪ ਨਾ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ। ਤੇ ਬਾਕੀ ਭੈਣ ਦੇ ਚੈਨਲ ਨੂੰ ਤੁਸੀਂ ਸਾਰੇ ਜਣੇ ਬਹੁਤ ਸਪੋਰਟ ਕਰ ਰਹੇ ਹੋ, ਜਿਹੜੇ ਆਪਣੇ ਨਾਲ ਜੁੜਿਆ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਉਹਦੇ ਚੈਨਲ ਤੇ ਜਾ ਕੇ ਵੀ ਸਪੋਰਟ ਕਰੋ ਜੀ, ਤੇ ਫੁੱਲ ਵੀਡੀਓ ਦੇਖਿਆ ਕਰੋ ਉਹਦੀ ਵੀ, ਤਾਂ ਕਿ ਵਾਚ ਟਾਈਮ ਪੂਰਾ ਹੋ ਜੇ। ਤੇ ਚਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਸੀਂ ਆਖੋਗੇ ਗਾਜਰਾਂ ਹੀ ਵੇਚੀ ਜਾਂਦੀ ਆ, ਹਟਦੀ ਨਹੀਂ। ਤੇ ਮੈਂ ਭਾਂਡੇ ਭੁੰਡੇ ਚੱਕ ਲਾਂ ਜੀ। ਚਲੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਬਾਏ ਬਾਏ ਜੀ। ਤੇ ਬਾਕੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਬਾਏ ਬਾਏ ਜੀ।